ਸੱਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਟਰੱਸਟ ਆ ਜਿਹੜਾ ਸਾਡਾ ਡਾਕਟਰ ਐਸ ਪੀ ਸਿੰਘ ਓਬਰਾਏ ਦੀ ਅਗਵਾਈ ਦੇ ਵਿੱਚ ਚੱਲਦਾ ਪਿਆ, ਤੇ ਸਾਡੀ ਇਹੀ ਆ ਵੀ ਹਮੇਸ਼ਾ ਜਿੱਥੇ ਵੀ ਕੋਈ ਅ, ਜਿਵੇਂ ਸਾਨੂੰ ਦਿਨੇਸ਼ ਜੀ ਨੇ, ਐਸਪੀ ਸਾਹਿਬ ਨੇ ਅਪਰੋਚ ਕਰੀ, ਕਿਤੇ ਟਰੈਕ ਸੂਟ ਦੀ ਲੋੜ ਆ, ਕਿਤੇ ਹੋਰ ਲੋੜ ਆ, ਜਿਸ ਟਾਈਮ ਜੋ ਚਾਹੁੰਦੇ ਆ ਇਹਨਾਂ ਨੂੰ ਅਸੀਂ ਹਾਜ਼ਰ ਕਰਦੇ ਹਾਂ। ਔਰ ਅ, ਸਾਡੇ ਟਰੱਸਟ ਵੱਲੋਂ ਇਹੀ ਹੈ ਵੀ ਬੱਚੇ ਜਿਹੜੇ ਆ ਖੇਡਾਂ ਵੱਲ ਨੂੰ ਜਾਣ ਤੇ ਨਸ਼ਿਆਂ ਦਾ ਜਿਹੜਾ ਰੁਝਾਨ ਆ ਖੇਡਾਂ ਵੱਲ ਜਾਣਗੇ ਤੇ ਘਟੂਗਾ ਤੇ ਦੇਸ਼ ਦੀ ਸੇਵਾ ਕਰਨਗੇ।
ਰੌਕ ਬਾਲ ਚੈਂਪੀਅਨਸ਼ਿਪ ਦੇ ਜਿਹੜੇ ਪ੍ਰਧਾਨ ਨੇ ਦਿਨੇਸ਼ ਜੀ ਤੇ ਐਸਪੀ ਧਾਮੀ ਜੀ ਨੂੰ, ਇਹਨਾਂ ਨੂੰ ਵਧਾਈ ਦਿੰਦੀ ਆ ਕਿ ਇਹ ਔਰ ਬੱਚਿਆਂ ਨੂੰ ਇੰਨਾ ਹੌਸਲਾ ਦਿੱਤਾ, ਇਸ ਮੁਕਾਮ ਤੱਕ ਲੈ ਕੇ ਆਏ ਨੇ ਔਰ ਇਹ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਲਈ। ਤੇ ਬਾਕੀ ਇਹ ਜਿਹੜਾ ਸਟੇਟ ਲੈਵਲ ਤੇ ਹਾਂਜੀ ਟੂਰਨਾਮੈਂਟ ਹੋ ਰਿਹਾ ਹੈ ਤੇ ਅਗਲੇ ਮਹੀਨੇ ਅ, ਜੂਨ ਦੇ ਵਿੱਚ ਸਤਾਈ ਅਠਾਈ ਜੂਨ ਨੂੰ ਹਿਮਾਚਲ ਦੇ ਵਿੱਚ ਹੋਣ ਜਾ ਰਿਹਾ ਤੇ ਇੱਥੇ ਗਿਆਰਾਂ ਤੇ ਬਾਰਾਂ ਮਈ ਨੂੰ ਕਰਵਾਇਆ ਗਿਆ।
ਹਾਂ, ਟੂਰਨਾਮੈਂਟ ਹੋ ਰਿਹਾ, ਹਾਂਜੀ ਹਾਂਜੀ। ਅਗਲੇ ਮਹੀਨੇ ਜੂਨ 'ਚ ਹਿਮਾਚਲ 'ਚ ਸਤਾਈ ਅਠਾਈ ਨੂੰ ਨੈਸ਼ਨਲ ਹੋ ਰਹੀ ਆ ਰਹੀ ਹੈ।
ਸਾਰੀ ਸਟੇਟ ਤੋਂ ਇੱਥੇ ਬੱਚੇ ਆਏ ਨੇ, ਡੇਢ ਡੇਢ ਸੌ ਦੋ ਸੌ ਬੱਚੇ ਇੱਥੇ ਆਏ ਹਨ। ਠੀਕ ਹੈ, ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ, ਦੇਖੋ ਵੀ ਪਿਆਰੇ ਬੱਚਿਓ, ਵੀ ਇਹੀ ਮੈਂ ਤੁਹਾਨੂੰ ਕਹਿਣਾ ਚਾਹੂੰਗੀ ਕਿ ਜਿੱਤ ਹਾਰ ਤਾਂ ਦੇਖੋ ਬਣੀ ਆਈ ਹੈ ਤੇ ਬਾਕੀ ਜਿੱਤਣ ਵਾਲੀਆਂ ਟੀਮਾਂ ਨੂੰ ਵਧਾਈ ਔਰ ਜਿਹੜੀਆਂ ਪਿੱਛੇ ਰਹਿ ਜਾਣਗੀਆਂ ਉਹਨਾਂ ਟੀਮਾਂ ਨੂੰ ਵੀ ਮੇਰੇ ਵੱਲੋਂ ਇਹੀ ਅ, ਕਹਿਣਾ ਹੈ ਕਿ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅ, ਜੇ ਆਪਾਂ ਅੱਜ ਹਾਰੇ ਹਾਂ ਤਾਂ ਕੱਲ੍ਹ ਨੂੰ ਜਿੱਤਾਂਗੇ ਵੀ, ਕੋਈ ਹੌਸਲਾ ਨਹੀਂ ਛੱਡਣਾ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਬਾਕੀ ਤੁਸੀਂ ਇਸ ਮੁਕਾਮ ਤੱਕ ਪਹੁੰਚੇ, ਖੇਡ ਦੇ ਮੈਦਾਨ ਵਿੱਚ ਆਏ ਹੋ, ਤਾਂ ਇਹੀ ਬਹੁਤ ਵੱਡੀ ਤੁਹਾਡੇ ਲਈ ਉਪਲਬਧੀ ਹੈ।
ਮੈਂ ਪ੍ਰੈਜ਼ੀਡੈਂਟ ਪੰਜਾਬ ਰੌਕ ਬਾਲ ਐਸੋਸੀਏਸ਼ਨ ਪੰਜਾਬ, ਤੇ ਜਿਹੜਾ ਅੱਜ ਅਸੀਂ ਆਯੋਜਨ ਕਰਦੇ ਗਿਆਰਾਂ ਦੇ ਬਾਰਾਂ ਦਾ, ਤੇ ਇਹਦੇ ਵਿੱਚ ਪੰਜਾਬ ਭਰ ਤੋਂ ਸਾਡੇ ਕੋਲ ਡੇਢ ਦੋ ਸੌ ਬੱਚਾ ਆਇਆ, ਬਾਰਾਂ ਤੇਰਾਂ ਸਟੇਟ ਡਿਸਟ੍ਰਿਕਟ ਆਏ ਨੇ ਸਾਡੇ ਕੋਲ, ਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ। ਇਹ ਸਾਡੀ ਗੇਮ ਹੈ, ਇਹ ਵਾਲੀਬਾਲ ਵਾਂਗੂ ਬਹੁਤ ਅੱਛੀ ਗੇਮ ਹੈ ਤੇ ਉਹਦੀ ਭੈਣ ਹੈ ਗੇਮ ਵਾਲੀਬਾਲ, ਬਹੁਤ ਇੰਟਰਸਟਿੰਗ ਗੇਮ ਬਣਾਈ ਆ। ਤੇ ਇਸ ਕਰਕੇ ਅੱਜ ਅਸੀਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਇੱਥੇ ਪੰਜਾਬ ਲੁਧਿਆਣੇ ਦੇ ਵਿੱਚ ਮੁੰਡੀਆਂ ਸਕੂਲ ਦੇ ਵਿੱਚ ਜਿਹੜਾ ਮੈਚ ਕਰਾਇਆ, ਬੱਚਿਆਂ ਨੂੰ ਦਿਖਾਉਣ ਲਈ, ਮੋਟੀਵੇਟ ਕਰਨ ਲਈ ਅਸੀਂ ਟੂਰਨਾਮੈਂਟ ਕਰਾ ਰਹੇ ਨੇ ਕਿ ਬੱਚਿਆਂ ਨੂੰ ਗੇਮ ਖੇਡਣਗੇ ਤੇ ਬੱਚਿਆਂ ਨੂੰ ਪਤਾ ਲੱਗੂਗਾ, ਇਸ ਕਰਕੇ ਤੇ ਨਸ਼ਿਆਂ ਦੂਰ ਰਹਿਣਗੇ। ਤੇ ਮੈਂ ਮੀਡੀਆ ਦਾ ਵੀ ਤੁਹਾਡਾ ਬਹੁਤ ਧੰਨਵਾਦ ਕਰਦਾ, ਸਾਡੇ ਜਿਹੜੇ ਕਮੇਟੀ ਜੀ ਕੇ ਸਟੇਟ ਦੇ ਸ਼ੇਰ ਸਿੰਘ ਜੀ, ਸਾਡੇ ਪੁਰੀ ਸਾਹਿਬ, ਇਹਨਾਂ ਸਾਡਾ ਬਹੁਤ ਸਹਿਯੋਗ ਦਿੱਤਾ। ਮੈਂ ਛਾਪਾ ਜੀ ਦਾ, ਸਾਡੇ ਹਰਵਿੰਦਰ ਸਿੰਘ ਜੀ, ਸਾਰੇ ਜਿੰਨੇ ਵੀ ਸਾਡੇ ਕੋਲ ਪਰਮਵੀਰ ਮੈਡਮ ਜੀ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਇਆ, ਇਹਨਾਂ ਦੇ ਮੈਂ ਬਹੁਤ ਧੰਨਵਾਦ ਕਰਦਾ ਕਿ ਮੈਂ ਵੀ ਇੰਟਰਨੈਸ਼ਨਲ ਵਾਲੀਬਾਲ ਪਲੇਅਰ ਰਿਹਾ, ਮੈਂ ਰਿਟਾਇਰ ਹੋਇਆ ਐਸਪੀ, ਤੇ ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਮੈਂ ਕਹਿਣਾ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਮੇਰੇ ਕੋਲ ਹੁਨਰ ਆ ਮੈਂ ਬੱਚਿਆਂ ਨੂੰ ਵੰਡ ਸਕਾਂ। ਮੈਂ ਇੱਥੇ ਬੱਚਿਆਂ ਨੂੰ ਫ੍ਰੀ ਸੇਵਾ ਕਦੇ ਕਰਾਉਣਾ ਮੁੰਡੀਆਂ ਸਮਾਰਟ ਸਕੂਲ ਦੇ ਵਿੱਚ। ਮੇਰੇ ਬੱਚੇ ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਖੇਡ ਚੁੱਕੇ ਨੇ ਤੇ ਬਹੁਤ ਵਧੀਆ ਜੋਬ 'ਤੇ ਪਹੁੰਚ ਚੁੱਕੇ ਨੇ। ਤੇ ਮੈਂ ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਬੱਚਿਆਂ ਨੂੰ ਆਪ ਨੂੰ ਸਕੂਲ ਦੇ ਬਾਅਦ ਗਰਾਊਂਡ ਨਾਲ, ਖੇਡਾਂ ਬਾਅਦ ਬਹੁਤ ਜ਼ਰੂਰ ਨਾਲ ਜੋੜ ਜ਼ਰੂਰ ਜੋੜਨਾ ਉਹਨਾਂ।